ਹਾਂ, ਬੜਕਾ ਮਾਰਦਾ ਫਿਰਦਾ।
ਪਿੰਡ ਨਿਵਾਸੀ ਪਿਆਰੇ ਕਿਰਤੀ ਲੋਕੋ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਬਣਾ
ਤੁਹਾਡੇ ਪਿੰਡ ਨੇ
ਬੰਦ ਕਰ ਦੇ ਜਿੱਥੋਂ ਛੱਡੀ।
ਕਾਫੀ ਸਫ਼ਰ ਤੈਅ ਕਰ ਲਿਆ,
ਉੱਥੋਂ ਤਾਂ ਕੱਟੀ ਨਹੀਂ।
ਜਿਹੜਾ ਅਸੀਂ ਆਪਦੇ ਵੱਲੋਂ ਤੁਹਾਨੂੰ ਸੰਦੇਸ਼ ਦਿੰਦੇ ਹੁੰਦੇ ਹਾਂ। ਤੁਸੀਂ ਅਕਸਰ ਮੈਨੂੰ ਬੋਲਦੇ ਸੁਣਦੇ ਹੋ, ਤਾਂ ਮੈਂ ਦੋ ਗੱਲਾਂ ਕਰਦਾ ਹੁੰਦਾ, ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਦੂਜਾ ਮੈਂ ਜੋ ਤਜਰਬੇ ਦੇ ਵਿੱਚੋਂ ਹੰਢਾਇਆ, ਉਹ ਨਾਅਰਾ ਹੁੰਦਾ ਹੈ, ਇਕੱਠ ਲੋਹੇ ਦੀ ਲੱਠ, ਸਿਰ ਵਿੱਚ ਜ਼ਾਲਮ ਦੇ। ਕਿਉਂਕਿ ਜਿਹੜੇ ਦੋਨੇ ਨਾਅਰੇ ਆ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਤੁਹਾਡੇ ਵਿੱਚ ਰਹਿ ਕੇ ਲਾਗੂ ਹੁੰਦੇ ਦੇਖੇ ਆ। ਚਾਹੇ ਉੱਨੀ ਸੌ ਪਚਾਨਵੇਂ ਦੇ ਵਿੱਚ ਮਹਿਲ ਕਲਾਂ ਥਾਣੇ ਦੇ ਵਿੱਚ ਕਤਲ ਕਰ ਦਿੰਦਾ ਇੱਕ ਥਾਣੇਦਾਰ, ਉਹਦੇ ਖਿਲਾਫ ਜਦੋਂ ਜੰਗ ਸ਼ੁਰੂ ਕਰਦੇ ਹਾਂ ਅਸੀਂ, ਤਾਂ ਤੁਹਾਡੇ ਤੇ ਆਸ ਰੱਖ ਕੇ ਜੰਗ ਲੜੀ। ਆਹ ਸਾਡੀ ਜਿਹੜੀ ਸੱਜੀ ਬਾਂਹ, ਸਾਡੀਆਂ ਭੈਣਾਂ ਅੱਜ ਸਾਡੇ ਨਾਲ ਨੇ, ਉਦੋਂ ਤੇ ਮੈਂ ਵਿਸ਼ਵਾਸ ਕਰਕੇ ਚੱਲ ਰਿਹਾ, ਉਹ ਵੀ ਜੰਗ ਜਿੱਤੀ ਅਸੀਂ, ਥਾਣੇਦਾਰ ਨੂੰ ਸਜ਼ਾ ਕਰਾਈ। ਉਸ ਤੋਂ ਬਾਅਦ ਕਿਰਨਜੀਤ ਵਾਲਾ ਘੋਲ ਸੀ, ਉਹਦੇ 'ਚ ਵੀ ਅਸੀਂ ਇਹੀ ਸਮਝ ਲਾਗੂ ਕੀਤੀ, ਵੱਡੇ ਦੁਸ਼ਮਣ ਦੇ ਖਿਲਾਫ ਛੋਟੇ ਮੋਟੇ ਮਤਭੇਦਾਂ ਵਾਲਿਆਂ ਨੂੰ ਅਸੀਂ ਇਕੱਠੇ ਕਰਕੇ ਤੇ ਖਾਸ ਕਰਕੇ ਸਾਡੀਆਂ ਜਿਹੜੀਆਂ ਪੰਜਾਹ ਪਰਸੈਂਟ ਆਬਾਦੀ ਦਾ ਹਿੱਸਾ ਸਾਡੀਆਂ ਭੈਣਾਂ, ਧੀਆਂ, ਮਾਵਾਂ, ਉਹਨਾਂ ਨੂੰ ਨਾਲ ਲੈ ਕੇ ਤੁਰੇ, ਤਾਂ ਮਹਿਲ ਕਲਾਂ ਵਾਲਾ ਘੋਲ ਸ਼ਾਨਾ ਮਤਾ ਢੰਗ ਨਾਲ ਜਿੱਤਿਆ। ਅਸੀਂ ਕਿਸੇ ਅਫਸਰਸ਼ਾਹੀ ਦੀ ਮਿੰਨਤ ਨਹੀਂ ਕੀਤੀ, ਕਿਸੇ ਸਿਆਸੀ ਲੋਕਾਂ ਦੇ ਘਰੀਂ ਅਸੀਂ ਚੱਕਰ ਨਹੀਂ ਸੀ ਕੱਢੇ, ਤਾਂ ਸਾਡੇ ਨਾਲ ਤੁਸੀਂ ਸੀ। ਤਜਰਬੇ ਨੇ ਇਹ ਗੱਲ ਸਾਬਤ ਕੀਤੀ ਹੈ ਵੀ ਇਕੱਠ ਲੋਹੇ ਦੀ ਲੱਠ ਹੀ ਹੁੰਦਾ ਜਦੋਂ ਜ਼ਾਲਮ ਦੇ ਸਿਰ 'ਚ ਵੱਜਦਾ। ਉਸ ਤੋਂ ਅੱਗੇ ਹੰਢਾਈ, ਜਦੋਂ ਉਸ ਕਿਰਨਜੀਤ ਬੱਚੀ ਦਾ ਆਪਾਂ ਘੋਲ ਲੜਿਆ, ਤਾਂ ਸਾਡੇ ਤਿੰਨ ਆਗੂਆਂ ਤੇ ਝੂਠਾ ਕਤਲ ਦਾ ਪਰਚਾ ਦਰਜ ਕਰਾਇਆ ਗਿਆ। ਦੋ ਹਜ਼ਾਰ ਚਾਰ ਦੇ ਵਿੱਚ ਸਾਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਆ। ਅਸੀਂ ਫੇਰ ਇਹੀ ਰਾਹ ਅਪਣਾਉਂਦੇ ਆ। ਸਾਡੇ ਜਿਹੜੇ ਸਾਤੋਂ ਹੇਠਲੀ ਕਤਾਰ ਦੇ ਸਾਥੀ ਸੀ, ਉਹਨਾਂ ਨੂੰ ਚਾਬੀਆਂ ਫੜਾ ਕੇ ਸੰਘਰਸ਼ ਦੀਆਂ ਇਹ ਗੱਲ ਕਹੀ ਸੀ, ਤੁਸੀਂ ਲੜਦੇ ਰਹਿਣਾ ਸਾਥੀਓ ਜਿੰਨਾ ਚਿਰ ਵੈਰੀ ਜਿਉਂਦਾ। ਤਾਂ ਉਹ ਲੜੇ। ਮੈਨੂੰ ਯਾਦ ਆ ਉਸ ਦਿਨ ਦਾ ਵੀ ਜਿੱਦਣ ਸਾਨੂੰ ਸੈਸ਼ਨ ਕੋਰਟ ਦੇ ਵਿੱਚੋਂ ਸਜ਼ਾ ਹੋਈ ਹੈ, ਤਾਂ ਵੱਡਾ ਹਿੱਸਾ ਸਾਡੀਆਂ ਭੈਣਾਂ ਬਰਨਾਲੇ ਕਚਹਿਰੀ ਵਿੱਚ ਪਹੁੰਚੀਆਂ ਹੋਈਆਂ ਸੀ, ਕਿਉਂਕਿ ਕਚਹਿਰੀ ਦੀ ਕਤਾਰ ਮਤਲਬ ਤਾਰਬੰਦੀ ਕਰਤੀ ਸੀ, ਬਹੁਤ ਦੂਰ ਰੱਖਿਆ ਗਿਆ ਸੀ ਲੋਕਾਂ ਨੂੰ, ਜਿਵੇਂ ਕੋਈ ਬਹੁਤ ਵੱਡਾ ਵਾਕਾ ਹੋਣ ਵਾਲਾ ਹੁੰਦਾ ਤਾਂ ਸਾਡੇ ਲੋਕਾਂ ਦਾ ਜਿਹੜਾ ਇਕੱਠ ਸੀ, ਮੈਂ ਉਹ ਦੇਖਿਆ ਜਿਹੜਾ ਲੋਕਾਂ ਨੂੰ ਅਸੀਂ ਸਮਝਾਇਆ ਸੀ ਵੀ ਤੁਸੀਂ ਅੱਖਾਂ ਦੇ ਵਿੱਚ ਅੱਥਰੂ ਨਹੀਂ ਲਿਆਉਣੇ, ਅੱਥਰੂਆਂ ਨੂੰ ਅੰਗਿਆਰ ਬਣਾਉਣਾ। ਤੇ ਸਾਡੀਆਂ ਮਾਵਾਂ ਨੇ, ਭੈਣਾਂ ਨੇ, ਜਿੱਥੋਂ ਤੱਕ ਮੈਨੂੰ ਅੱਜ ਵੀ ਯਾਦ ਆ, ਮੇਰੀ ਬਾਰਾਂ ਸਾਲ ਦੀ ਬੱਚੀ ਉਦੋਂ ਵੀ ਝੰਡਾ ਚੱਕ ਕੇ ਮੂਹਰੇ ਤੁਰੀ ਸੀ, ਰੋਈ ਨਹੀਂ ਸੀ। ਤੇ ਹੋਰ ਵੀ ਸਾਡੀਆਂ ਕਿੰਨੀਆਂ ਬੱਚੀਆਂ, ਸਾਥੀ ਨਰਾਇਣ ਦੱਤ ਜੀ ਦੇ ਤਿੰਨ ਬੱਚੀਆਂ ਹੀ ਸੀ, ਉਹ ਤਿੰਨੇ ਬੱਚੀਆਂ ਸੰਘਰਸ਼ ਦੀ ਅਗਵਾਈ ਕਰਦੀਆਂ ਸੀ। ਕਿਉਂਕਿ ਸਾਡਾ ਜਿਹੜਾ ਇਹ ਸਿਦਕ ਹੈ, ਸਾਨੂੰ ਇਹ ਸਿਦਕ ਮਿਲਿਆ ਕਿੱਥੋਂ ਹੈ? ਸਾਡੀ ਵਿਰਾਸਤ ਪਈ ਆ। ਸਾਨੂੰ ਅੱਜ ਵੀ ਸਰਹੰਦ ਦੀ ਦੀਵਾਰ ਕੂਕ ਕੂਕ ਕੇ ਕਹਿ ਰਹੀ ਹੈ ਵੀ ਤੁਹਾਡਾ ਸੰਘਰਸ਼ ਕਿਹੋ ਜਿਹਾ ਹੋਣਾ ਚਾਹੀਦਾ। ਕੀ ਤੁਹਾਡਾ ਸੰਘਰਸ਼ ਆਹ ਵੋਟ ਪਾਰਟੀਆਂ ਨੂੰ ਵੋਟਾਂ ਪਾ ਕੇ ਤੁਸੀਂ ਆਪਦੀ ਜ਼ਿੰਦਗੀ ਦਾ ਕੋਈ ਮਸਲਾ ਹੱਲ ਭਾਲ ਦਿਓ ਇਹਨਾਂ ਤੋਂ? ਬਿਲਕੁਲ ਨਹੀਂ ਹੋਣਾ। ਉਹ ਲੁਟੇਰਿਆਂ ਦੇ ਨੁਮਾਇੰਦੇ ਨੇ ਤੇ ਤੁਸੀਂ ਭਾਈ ਲਾਲੋ ਦੇ ਵਾਰਸ ਹੋ, ਜਿਹਦੇ ਤੇ ਲੜਾਈ ਬਾਬੇ ਨਾਨਕ ਨੇ ਸਾਨੂੰ ਦੱਸਤੀ ਵੀ ਲੜਦੀ ਕਿਵੇਂ ਆ। ਅੱਜ ਜਾਣਬੁੱਝ ਕੇ ਜੇ ਅਸੀਂ ਭਾਈ ਲਾਲੋ ਦੀ ਲੜਾਈ ਮਲਕ ਭਾਗੋਂ ਨੂੰ ਕਹਿ ਦਈਏ ਤੁਸੀਂ ਲੜ ਕੇ ਦੇ ਦਿਓ, ਤਾਂ ਇਹ ਸਾਡੇ ਇਤਿਹਾਸ ਨਾਲ ਧੋਖਾ ਹੋਊਗਾ। ਅੱਜ ਸਾਡੇ ਨੌਜਵਾਨਾਂ ਨੂੰ ਯਾਦ ਉਹ ਕਰਨੇ ਚਾਹੀਦੇ ਆ ਜਿਹੜੇ ਸਰਹੰਦ ਦੀ ਦੀਵਾਰ ਦੇ ਵਿੱਚ ਚਿਣੇ ਗਏ, ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤਾਂ ਪਾ ਗਏ। ਸਾਡਾ ਉਹ ਵਿਰਸਾ ਬਾਬਾ ਬੰਦਾ ਸਿੰਘ ਬਹਾਦਰ, ਜਿਹਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਉਹਨੂੰ ਮਿਲਿਆ, ਉਹਦੇ ਬੱਚੇ ਦਾ ਚਾਰ ਸਾਲ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪਾਇਆ। ਹੋਰ ਅਨੇਕਾਂ ਸ਼ਾਨਾਂ ਮੱਤਾਂ ਇਤਿਹਾਸ ਆ ਸਾਡਾ। ਸਾਡਾ ਇਤਿਹਾਸ ਇਹ ਆ। ਅੱਜ ਜੇ ਤੁਹਾਡੇ ਕੋਲੇ ਖੜੇ ਆ, ਜਦੋਂ ਸਜ਼ਾ ਹੋਈ ਸਾਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਦੁਬਾਰੇ ਸੁਪਰੀਮ ਕੋਰਟ ਦੇ ਵਿੱਚੋਂ, ਮੈਂ ਭੁੱਲ ਗਿਆ ਉਦੋਂ ਵੀ ਕਹਿਣਾ ਤੁਹਾਨੂੰ, ਜਿਹੜਾ ਅਸੀਂ ਲੋਕਾਂ ਨੂੰ ਕਿਹਾ ਸੀ ਵੀ ਰੋਣਾ ਨਹੀਂ, ਲੋਕ ਰੋਏ ਨਹੀਂ ਸੀ ਦੋ ਹਜ਼ਾਰ ਚਾਰ ਦੇ ਵਿੱਚ ਵੀ। ਉਹਨਾਂ ਨੇ ਮੁਜ਼ਾਹਰਾ ਕੀਤਾ ਸੀ ਬਰਨਾਲੇ ਕਚਹਿਰੀਆਂ ਤੋਂ ਭਗਤ ਸਿੰਘ ਦੇ ਬੁੱਤ ਤੱਕ, ਨਾਲ ਨਾਅਰਾ ਕੀ ਲਾਇਆ ਸੀ? ਕੀ ਕਰਨਗੇ ਜੇਲ੍ਹਾਂ ਥਾਣੇ, ਆ ਲੋਕਾਂ ਦੇ ਹੜ੍ਹ ਵਧਦੇ ਜਾਣੇ। ਵਧੇ ਕਿ ਨਾ ਵਧੇ ਬਈ? ਜੇ ਸਹੀ ਸੇਧ ਦਿੱਤੀ ਤੁਹਾਨੂੰ ਤਾਂ ਤੁਹਾਡੇ ਹੜ੍ਹ ਵਧੇ। ਸਾਨੂੰ ਡੇਢ ਸਾਲ ਬਾਅਦ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਲਿਆਏ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਅਠਾਰਾਂ ਸਾਲਾਂ ਬਾਅਦ ਸੁਪਰੀਮ ਕੋਰਟ ਨੇ ਫੈਸਲਾ ਕਰਤਾ ਫੇਰ ਵੀ Manjit Dhaner ਤਾਂ ਚੌਦਾਂ ਸਾਲਾਂ ਲਈ ਜੇਲ੍ਹ ਦੇ ਵਿੱਚ ਜਾਊਗਾ। ਆਪਾਂ ਉਦੋਂ ਪਹਿਲਾਂ ਬੈਠੀ ਆ ਸਾਡੀ ਟੀਮ ਸਾਰੀ, ਇਹ ਤੈਅ ਕਰਿਆ ਸੀ ਵੀ ਜੇ ਕੱਠ ਲੋਹੇ ਦੀ ਲੱਠ ਬਣ ਜਾਂਦਾ, ਸਰਕਾਰਾਂ ਦੇ ਸਿਰ ਦੇ ਵਿੱਚ ਵੱਜੂਗਾ ਤੇ Manjit Dhaner ਬਾਹਰ ਆ ਸਕਦਾ। ਕਿਉਂ ਵੀ ਸਾਥੀਓ, ਫੈਸਲਾ ਨਹੀਂ ਸੀ ਆਪਣਾ? ਪਰ ਉਦੋਂ ਵੀ ਸਾਡੇ ਨਾਲ ਦੇ ਕੁਝ ਸਾਥੀ ਡੋਲੇ ਹੋਏ ਸੀ, ਕਹਿੰਦੇ ਸੀ ਇਹ ਐਂ ਕਿਵੇਂ ਹੋ ਜੂ, ਇਹ ਜਿਹੜਾ ਐਂ ਕਿਵੇਂ ਹੋ ਜੂ ਵਾਲਾ ਸਵਾਲ ਹੈ, ਅਸੀਂ ਇਹਨੂੰ ਹੱਲ ਕਰ ਚੁੱਕੇ ਹਾਂ ਭਾਈ।
ਅਸੀਂ ਐ ਕਿਵੇਂ ਹੋ ਜੂ ਹੱਲ ਕੀਤਾ? ਅਸੀਂ ਨਹੀਂ ਕੀਤਾ, ਆਪਾਂ ਕੀਤਾ ਰਲ ਕੇ ਸਾਰਿਆਂ ਨੇ। ਅਸੀਂ ਤਾਂ ਦਿਸ਼ਾ ਨਿਰਦੇਸ਼ ਦਿੱਤਾ ਸੀ ਤੇ ਡੇਢ ਮਹੀਨੇ ਬਾਅਦ ਜਿੱਥੇ ਪਿੰਡਾਂ ਦੇ ਵਿੱਚ ਸ਼ਰਤਾਂ ਲੱਗਦੀਆਂ ਸੀ ਵੀ ਜੇ Manjit Dhaner ਨੂੰ ਐਉਂ ਜੇਲ੍ਹ ਚੋਂ ਕੱਢ ਲਿਓ, ਮੂਤ ਨਾਲ ਦਾੜ੍ਹੀ ਮਨਾ ਦਿਆਂਗੇ, ਪਤਾ ਨਹੀਂ ਕਿਸੇ ਨੇ ਮਨਾਈ ਆ ਕਿ ਨਹੀਂ ਮਨਾਈ, ਪਰ ਤੁਸੀਂ ਲੋਕ ਸਿਦਕ ਦਿਲੀ ਨਾਲ ਲੜੇ ਤੇ Manjit Dhaner ਨੂੰ ਪੰਤਾਲੀ ਦਿਨਾਂ ਬਾਅਦ ਜੇਲ੍ਹ ਦੇ ਵਿੱਚੋਂ ਕੱਢ ਕੇ ਲਿਆਏ ਹੋ। ਹਾਕਮਾਂ ਦੇ ਜਿਹੜੇ ਹੁਕਮ ਸੀ ਉਹਨਾਂ ਨੂੰ ਤਬਦੀਲ ਕੀਤਾ ਵੀ Manjit Dhaner ਹੁਣ ਆ ਲੋਕਾਂ ਦੀ ਕਚਹਿਰੀ 'ਚ ਜਾਊਗਾ ਤੇ ਖੜੇ ਆ ਭਰਾਵੋ, ਐਂ ਹੋ ਗਿਆ ਕਿ ਨਾ ਹੋ ਗਿਆ? ਫਿਰ ਜਦ ਇੰਨੀਆਂ ਵੱਡੀਆਂ ਸਾਡੇ ਕੋਲ ਵਸੀਅਤਾਂ ਹੋ ਗਈਆਂ, ਫਿਰ ਅਸੀਂ ਕਹਾਂਗੇ ਵੀ ਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਪਰ ਜ਼ਾਲਮ ਦੇ ਸਿਰ ਦੇ ਵਿੱਚ ਜਿਹੜੇ ਦੇ ਸੱਟ ਮਾਰਨੀ ਆ, ਉਹ ਸਿਰ ਚੁਣਨਾ ਪਊ ਪਹਿਲਾਂ, ਕਿਹੜਾ ਸਿਰ ਆ ਉਹ? ਜਿਵੇਂ ਹੁਣ ਸੰਯੁਕਤ ਕਿਸਾਨ ਮੋਰਚੇ ਨੇ ਮੁੱਖ ਦੁਸ਼ਮਣ ਮੋਦੀ ਹਕੂਮਤ ਚੁਣੀ ਸੀ, ਅਸੀਂ ਨਾਅਰਾ ਦਿੱਤਾ ਵੀ ਜਿਹੜਾ ਬਘਿਆੜ ਸਾਨੂੰ ਲਹੂ ਲੁਹਾਨ ਕਰੀ ਜਾ ਰਿਹਾ, ਸਾਡੇ ਦਰਾਂ 'ਚ ਆ ਖੜਿਆ, ਸਭ ਤੋਂ ਪਹਿਲਾਂ ਜਿਹੜੀ ਕੱਠ ਲੋਹੇ ਦੀ ਲੱਠ ਆ ਉਸ ਦੇ ਸਿਰ 'ਚ ਮਾਰਨੀ ਆ। ਜੇ ਹੁਣ ਆਪਾਂ ਸਾਰਿਆਂ ਦੇ ਮਾਰਨ ਲੱਗ ਜਾਂਦੇ, ਉਹ ਬੰਦੇ ਨੇ ਵੀ ਲੰਘੇ ਆਉਣਾ ਸੀ, ਆਪਣਾ ਉਹਨਾਂ ਏਕਾ ਨਹੀਂ ਸੀ ਅਜੇ। ਆਉਣ ਵਾਲੇ ਸਮਾਂ 'ਚ ਮਿਲਾਂਗੇ ਦੂਜਿਆਂ ਨੂੰ ਵੀ, ਉਹ ਸਾਡੇ ਨੇੜਲੇ ਨਹੀਂ ਹੈ। ਇਹ ਸਮਾਂ ਪਾਸ ਹੋਇਆ ਤੇ ਤੁਸੀਂ ਦੇਖੋ ਜਿਹੜਾ ਮਾਸਖੋਰਾ ਬਘਿਆੜ ਸੀ ਮੋਦੀ, ਕਿੱਥੇ ਆ ਵੀ ਅੱਜ? ਕਿਸੇ ਨੂੰ ਲੱਗ ਸਕਦਾ ਵੀ ਸਰਕਾਰ ਤਾਂ ਮੋਦੀ ਦੀ ਬਣਨੀ ਹੈ, ਫੇਰ ਪ੍ਰਧਾਨ ਮੰਤਰੀ ਮੋਦੀ ਨੇ ਬਣਨਾ, ਬਣੂਗਾ, ਪਰ ਭਰਾਵੋ ਤੁਹਾਡਾ ਕੁੱਟਿਆ ਹੋਇਆ ਬਣੂਗਾ। ਅੱਗੇ ਮੋਦੀ ਤੁਹਾਨੂੰ ਕੁੱਟਦਾ ਸੀ, ਹੁਣ ਤੁਹਾਡਾ ਕੁੱਟਿਆ ਹੋਇਆ ਮੋਦੀ ਪ੍ਰਧਾਨ ਮੰਤਰੀ ਬਣੂਗਾ। ਹੁਣ ਅੱਗੇ ਵਾਲੀਆਂ ਉਹ ਛੱਪਨ ਇੰਚ ਕੀ ਛਾਤੀ ਨਹੀਂ ਰਹੀ, ਰਹੀ ਆ ਬਈ ਛੱਪਨ ਇੰਚ ਕੀ ਛਾਤੀ ਨਹੀਂ ਰਹੀ। ਇਹ ਹੁੰਦਾ ਲੜਾਈ ਦਾ ਢੰਗ। ਆਪਾਂ ਲੜੇ ਆ, ਅੱਗੇ ਵਧੇ ਆ। ਜਿੱਥੋਂ ਲੱਗਦਾ ਸੀ ਵੀ ਇਹ ਤੋਂ ਬਾਅਦ ਇਹਨੇ ਸੰਵਿਧਾਨ ਨੂੰ ਨਹੀਂ ਮੰਨਣਾ, ਬਦਲ ਦੂ ਸੰਵਿਧਾਨ ਤੇ ਚੋਣਾਂ ਨਹੀਂ ਹੋਣ ਦੇਣੀਆਂ, ਇੱਕ ਜੰਗ ਤਾਂ ਜਿੱਤ ਗਏ ਕਿ ਨਹੀਂ, ਦੂਜੀ ਜਿੱਤਾਂਗੇ। ਇਸ ਕਰਕੇ ਸਾਡੀ ਜਿਹੜੀ ਜੰਗ ਦਾ ਰਾਹ ਹੈ, ਇਹ ਠਰਮੇ ਨਾਲ ਅੱਗੇ ਵਧਿਆ ਜਾਣਾ। ਦੁਸ਼ਮਣ ਬਹੁਤ ਤਕੜਾ ਹੈ। ਸਾਨੂੰ ਸਾਡੀਆਂ ਜਿਹੜੀਆਂ ਪਲਾਨਾਂ, ਸਕੀਮਾਂ, ਉਸ ਦੁਸ਼ਮਣ ਦੇ ਖਿਲਾਫ ਕਿਵੇਂ ਲੜਨਾ, ਉਹਦੇ ਤੇ ਬਾਰ-ਬਾਰ।